ਕਹਿੰਦੇ ਨੇ ਆਪਣੀ ਜ਼ਿੰਦਗੀ ਦਾ ਹਰ ਦਿਨ ਇੱਦਾਂ ਜੀਓ ਕਿ ਆਖਰੀ ਦਿਨ ਹੈ। ਜੇ ਅਸੀਂ ਇਹ ਸੋਚ ਕੇ ਜੀਣ ਲੱਗ ਗਏ ਨਾ ਕਿ ਆਖਰੀ ਦਿਨ ਹੈ, ਫਿਰ ਅਸੀਂ ਕੁਛ ਨਹੀਂ ਕਰ ਸਕਾਂਗੇ। ਜੇ ਅਸੀਂ ਇਹ ਸੋਚਾਂਗੇ ਕਿ ਸਾਡੇ ਸਾਹਮਣੇ ਸਾਰੀ ਜ਼ਿੰਦਗੀ ਪਈ ਆ, ਅਸੀਂ ਉਸ ਜ਼ਿੰਦਗੀ ਨੂੰ ਬਤੀਤ ਕਰਨਾ, ਉਸ ਜ਼ਿੰਦਗੀ ਦੇ ਵਿੱਚ ਸਾਡੀਆਂ ਲੋੜਾਂ ਨੇ, ਸਾਡੇ ਪਰਿਵਾਰ ਪ੍ਰਤੀ ਲੋੜਾਂ ਨੇ, ਜ਼ਿੰਮੇਵਾਰੀਆਂ ਨੇ, ਫਿਰ ਅਸੀਂ ਲਾਈਫ ਦੇ ਵਿੱਚ ਕੁਝ ਕਰ ਸਕਾਂਗੇ।
ਹੂੰ ਹੂੰ
ਸੋ ਚਲੋ ਹੋ ਸਕਦਾ ਮੈਂ ਗਲਤ ਹੋਵਾਂ, ਪਰ ਹਾਂ, ਇੰਜੋਇਮੈਂਟ, ਨੱਚਣਾ, ਕੁੱਦਣਾ, ਖਾਣਾ ਪੀਣਾ ਆਪਣੀ ਜਗ੍ਹਾ, ਪਰ ਇਹ ਨਾ ਸੋਚੋ ਜ਼ਿੰਦਗੀ ਦਾ ਆਖਰੀ ਦਿਨ ਹੈ ਅਤੇ ਕੁਛ ਕਰਨਾ ਹੀ ਨਹੀਂ ਵੀ ਦਿਨ ਟਪਾ ਲਓ।
ਹੂੰ
ਹਰ ਦਿਨ ਤੁਹਾਡੇ ਲਈ ਇੱਕ ਨਵੀਂ ਸ਼ੁਰੂਆਤ ਦਾ ਦਿਨ ਹੁੰਦਾ।
ਹਾਂ।
ਇੱਥੇ ਜ਼ਰੂਰੀ ਨਹੀਂ ਹੈ ਦਿਨੇ ਮਿਹਨਤ ਕਰਨੀ ਹੈ, ਕੋਈ ਲੋਕ ਦਿਨੇ ਮਿਹਨਤ ਕਰਦੇ ਨੇ, ਕੁਝ ਰਾਤ ਨੂੰ ਮਿਹਨਤ ਕਰਦੇ ਨੇ। ਉਸ ਵਕਤ ਦੀ ਕਦਰ ਕਰਨੀ ਸਿੱਖੋ, ਤੁਸੀਂ ਜ਼ਰੂਰ ਸਫਲ ਹੋਵੋਗੇ।
ਹੂੰ ਹੂੰ। ਜਿਵੇਂ ਤੁਸੀਂ ਗੱਲ ਕਰੀ, ਉਹ ਕੇਰਾਂ 'ਚ ਇੱਕ ਖਬਰ ਨਹੀਂ ਉੱਡੀ ਸੀ ਵੀ ਪਤਾ ਨਹੀਂ ਕਿਹੜਾ ਸੰਸ ਸੀ, ਕਹਿੰਦਾ ਦੁਨੀਆ ਖਤਮ ਹੀ ਹੋ ਜਾਣੀ ਆ।
ਉਹ ਹਾਂ, ਉਹ ਮੈਂ ਦੱਸਦੀ ਹਾਂ, ਉਹ ਨਾ ਬੜੇ ਵਾਰੀ ਹੋਇਆ, ਹਰ ਵਾਰੀ ਕਹਿੰਦੇ ਹੁੰਦੇ ਨੇ ਵਿਗਿਆਨੀਆਂ ਨੇ ਖੋਜ ਕਰਤੀ ਕਿ ਇਸ ਸਾਲ ਦੇ ਵਿੱਚ ਤਾਂ ਦੁਨੀਆ ਖਤਮ ਹੀ ਹੋ ਜੂਗੀ।
ਉਹ ਕਹਿੰਦੇ ਡਾ ਦੋ ਪੈਸੇ, ਖਤਮ ਹੀ ਹੋ ਜੂ। ਬਗੈਰ ਹਾਂ
ਅਤੇ ਮੈਨੂੰ ਯਾਦ ਹੈ 2012 ਦੀ ਗੱਲ ਹੈ, ਉਦੋਂ ਨਾ ਕੋਈ ਮਸ਼ੀਨ ਆਈ ਸੀਗੀ ਕਾਫੀ ਵੱਡੀ, ਪਤਾ ਨਹੀਂ ਕਾਹਦੇ ਲਈ ਸੀ।
ਹਾਂ
ਕਹਿੰਦੇ ਬਸ ਉਹ ਨਾ ਮਸ਼ੀਨ ਹੁਣ ਚੱਲ ਪੈਣੀ ਹੈ ਅਤੇ ਜਦੋਂ ਮਸ਼ੀਨ ਚੱਲ ਪਈ ਤਾਂ ਦੁਨੀਆ ਖਤਮ ਹੋ ਜਾਊ। ਮੇਰੇ ਦਿਨ ਵੀ ਯਾਦ ਹੈ, 12 ਦਸੰਬਰ ਨੂੰ ਦੁਨੀਆ ਖਤਮ ਹੋਣੀ ਹੈ, 20 ਦਸੰਬਰ 2012 ਨੂੰ, ਹਾਂ ਕੁਛ ਹਾਂ ਨਾ।
ਹਾਂ। ਦਸੰਬਰ ਇਹਦਾ 2012 ਦਾ ਸ਼ਾਇਦ। ਹਾਂ ਹਾਂ।
ਅਤੇ ਇੱਦਾਂ ਵੀ ਦੁਨੀਆ ਖਤਮ ਹੋਣੀ ਹੈ ਅਤੇ ਮਸ਼ੀਨ ਚੱਲ ਪੈਣੀ ਹੈ, ਜਿਹੜੇ ਲੋਕ ਉਸ ਮਸ਼ੀਨ ਦੇ ਵਿੱਚ ਵੜ ਗਏ ਆ ਉਹ ਜਿਉਂਦੇ ਰਹਿ ਜਾਣਗੇ, ਬਾਕੀ ਸਾਰੇ ਹੀ ਮਰ ਜਾਣਗੇ। ਅਤੇ ਉਦੋਂ ਨਿੱਕੇ ਨਿੱਕੇ ਹੁੰਦੇ ਸੀ, ਬੜੀ ਟੈਨਸ਼ਨ ਵੀ ਲਓ ਹੁਣ ਤਾਂ ਦੁਨੀਆ ਹੀ ਖਤਮ ਹੋ ਜਾਊਗੀ, ਮਰ ਜਾਵਾਂਗੇ।
ਖਤਮ, ਕੀ ਕਰਾਂਗੇ।
ਉਹ ਦਿਨ ਵੀ ਟੱਪ ਗਿਆ। ਨਹੀਂ ਨਹੀਂ, ਉਹ ਮਸ਼ੀਨ ਤਾਂ ਬਣਾਈ ਸੀਗੀ ਕਿਸੇ ਬਿਮਾਰੀ 'ਤੇ ਉਹ ਕਰਨ ਦੇ ਲਈ, ਉਹਦਾ ਇਲਾਜ ਲੱਭਣ ਦੇ ਲਈ। ਉਸ ਤੋਂ ਬਾਅਦ ਹੁਣ ਵੀ ਆਉਂਦੇ ਹੁੰਦੇ ਨੇ ਜਦੋਂ ਨਵਾਂ ਸਾਲ ਚੜ੍ਹਦਾ ਹੁੰਦਾ ਕਿ ਵਿਗਿਆਨੀਆਂ ਨੇ ਉਹ ਕਰਤੀ, ਅਜ਼ੰਪਸ਼ਨਸ ਦੇਤੀਆਂ ਜਾਂ ਭਵਿੱਖਬਾਣੀਆਂ ਹੋ ਗਈਆਂ ਵੀ ਬਸ ਆਹ 2024 ਦੇ ਸਾਲ 'ਚ ਦੁਨੀਆ ਕਾ ਅੰਤ।
ਹਾਂ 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 ਹਾਂ। ਦੁਨੀਆ ਖਤਮ ਹੋ, ਹਾਂ ਹਾਂ। ਇੰਨੇ 'ਚ ਦੁਨੀਆ ਭਵਿੱਖਬਾਣੀ ਕਰਤੀ।
ਅਤੇ ਮਤਲਬ ਇਹ ਚੀਜ਼ ਪਤਾ ਨਹੀਂ ਸਦੀਆਂ ਪੁਰਾਣੀ ਚੱਲਦੀ ਆ ਰਹੀ ਹੈ। ਅਤੇ ਜਦੋਂ ਬਜ਼ੁਰਗਾਂ ਨਾਲ ਗੱਲ ਕਰੀਦੀ, ਉਹ ਵੀ ਕਹਿੰਦੇ, ਸਾਡੇ ਵੇਲੇ ਵੀ ਕਹਿੰਦੇ ਹੁੰਦੇ ਸੀ ਦੁਨੀਆ ਖਤਮ ਹੋਣੀ ਆ।
ਖਤਮ।
ਸਾਡੇ ਵੇਲੇ ਤਾਂ ਇਹ ਵੀ ਕਹਿੰਦੇ ਹੁੰਦੇ ਸੀ ਜਦੋਂ ਭੂਚਾਲ ਆਉਂਦਾ ਨਾ ਤਾਂ ਬਲਦ ਆਪਦੇ ਸਿੰਗ ਤੋਂ ਧਰਤੀ ਬਦਲਦਾ, ਦੂਜੇ ਸਿੰਗ 'ਤੇ ਕਰਦਾ।
ਹਾਂ। ਸੰਗਤ। ਹਾਂ।
ਅਤੇ ਧਰਤੀ ਤਾਂ ਹੈ ਹੀ ਫਲੈਟ, ਜੇ ਧਰਤੀ ਗੋਲ ਹੈ ਅਤੇ ਧਰਤੀ ਘੁੰਮਦੀ ਹੈ ਤਾਂ ਸਾਡਾ ਘਰ ਇੱਧਰੋਂ ਉੱਧਰ ਕਿਉਂ ਨਹੀਂ ਆਉਂਦਾ, ਸਾਡਾ ਘਰ ਉੱਥੇ ਕਿਉਂ ਖੜ੍ਹਾ?
ਹੂੰ। ਉਧਰ।
ਸੋ ਹੈ ਨਾ, ਇਹ ਬੜੀਆਂ ਭੋਲੇਪਣ ਵਾਲੀਆਂ ਗੱਲਾਂ ਸਾਡੇ ਬਜ਼ੁਰਗਾਂ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਅਤੇ ਹੁਣ ਜਿਵੇਂ ਜਿਵੇਂ ਚਲੋ ਸਮਝਦਾਰ ਹੋਏ ਆ, ਇਹਨਾਂ ਦੀ ਸਾਇੰਟੀਫਿਕ ਸਟੱਡੀ ਕੀਤੀ ਹੈ, ਤਾਂ ਆਪਣੇ ਆਪ 'ਤੇ ਵੀ ਬੜਾ ਹਾਸਾ ਆਉਂਦਾ।
ਹੂੰ। ਇਹ ਕੀ ਕੁ ਕਰਦੇ ਰਹੇ।
ਜੀ ਜੀ।
ਕਿਸਮਤ ਤੇ ਵਿਸ਼ਵਾਸ ਕਰਦੇ ਹੋ?
ਕਦੇ ਕਦੇ।
ਇਹ ਕਿਵੇਂ ਕਦੇ ਕਦੇ? ਜਾਂ ਤਾਂ ਹੁਣ ਜਾਂ ਤਾਂ ਬੰਦਾ ਨਾਸ ਤੋਂ ਕਹਿੰਦਾ ਹੱਥ ਇਹ ਵਿੱਚ ਵਿਚਾਲਾ ਕਿਵੇਂ ਵੀ, ਜਾਂ ਜਦੋਂ ਕੋਈ ਚੰਗਾ ਮਿਲ ਗਿਆ ਵੀ ਹਾਂ ਇਹ ਮੇਰੀ ਕਿਸਮਤ ਸੀ ਤਾਂ ਮਿਲ ਗਿਆ।
ਇਹ ਵਿੱਚ ਵਿਚਾਲਾ ਇਹ ਹੈ ਨਾ ਕਿ ਹਾਂ, ਕਈ ਵਾਰ ਸਡਨਲੀ ਇਹ ਹੁੰਦਾ ਕਿ ਤੁਹਾਨੂੰ ਉਮੀਦ ਨਹੀਂ ਹੁੰਦੀ ਗੀ, ਹੈ ਨਾ।
ਹੂੰ
ਜਿਸ ਤਰ੍ਹਾਂ ਨਿਊਜ਼ੀਲੈਂਡ ਦੇ ਟ੍ਰਿਪ ਦੀ ਮੈਂ ਨਹੀਂ ਸੋਚਿਆ ਸੀਗਾ।
ਹੂੰ
ਮੈਨੂੰ ਪਹਿਲਾਂ ਬੜੇ ਜਾਣਿਆਂ ਨੇ ਕਿਹਾ ਕਿ ਅਸੀਂ ਤੁਹਾਨੂੰ ਕਿਸੇ ਵੀ ਦੇਸ਼ ਦੇ ਵਿੱਚ ਇਨਵਾਈਟ ਕਰਨਾ ਚਾਹੁੰਦੇ ਹਾਂ। ਮੈਂ ਆਪਣੇ ਡਾਕੂਮੈਂਟਸ ਵੀ ਉਹਨਾਂ ਨੂੰ ਭੇਜੇ, ਪਰ ਕਦੇ ਇਹ ਨਹੀਂ ਹੋਇਆ ਗਾ ਕਿ ਮੈਨੂੰ ਇਨਵੀਟੇਸ਼ਨ ਆਇਆ ਹੋਵੇ।
ਹੂੰ। ਅੱਛਾ।
ਅਤੇ ਹੁਣ ਜਿੱਦਾਂ ਇੱਥੇ ਮੈਂ ਨਿਊਜ਼ੀਲੈਂਡ ਗਈ, ਮੈਂ ਉਹਨਾਂ ਬਾਈ ਜੀ ਕੋਲੇ ਵੀ ਇਹ ਗੱਲ ਸਾਂਝੀ ਕੀਤੀ ਕਿ ਮੈਂ ਤਾਂ ਇਹ ਸੋਚ ਕੇ ਭੇਜਤੇ ਕਿ ਚਲੋ ਪਹਿਲਾਂ ਵੀ ਭੇਜੇ ਆ ਵੀ ਹੁਣ ਵੀ ਭੇਜਤੇ, ਆਪਾਂ ਕਿਹੜਾ ਜਾਣਾ, ਉਹਨਾਂ ਨੇ ਕਿਹੜਾ ਸੱਦਣਾ।
ਹੂੰ ਹੂੰ ਹੂੰ
ਪਰ ਮੈਂ ਕਿਹਾ ਵੀ ਤੁਸੀਂ ਮੈਨੂੰ ਸੱਦਿਆ ਅਤੇ ਬੜੇ ਥੋੜ੍ਹੇ ਦਿਨਾਂ ਦੇ ਵਿੱਚ ਮੇਰਾ ਵੀਜ਼ਾ ਲੱਗਿਆ। ਮੈਂ ਬੜੇ ਇੱਕ ਸ਼ਾਰਟ ਪੀਰੀਅਡ ਦੇ ਵਿੱਚ ਨਿਊਜ਼ੀਲੈਂਡ ਗਈ, ਛੇਤੀ ਛੇਤੀ ਟਿਕਟ ਲਈ, ਔਰ ਮੈਂ 23 ਦਿਨਾਂ ਦਾ ਟ੍ਰਿਪ ਉੱਥੇ ਕੰਪਲੀਟ ਕਰਕੇ, ਹੈ ਨਾ, ਵਾਪਸ ਆ ਗਈ।
ਹੂੰ
ਉੱਥੇ ਇਹ ਚੀਜ਼ ਫੀਲ ਹੁੰਦੀ ਹੈ, ਨਾ ਕਦੇ ਸੋਚਿਆ ਨਾ ਕੁਛ ਹੋਰ, ਜਾਂ ਲਾਈਫ ਦੇ ਵਿੱਚ ਹੋਰ ਬਹੁਤ ਕੁਛ ਹੁੰਦਾ, ਜਿਸ ਤਰ੍ਹਾਂ ਲੋਕਾਂ ਨੇ ਪਿਆਰ ਦਿੱਤਾ, ਇੱਕ ਸਟੇਜ 'ਤੇ ਬੋਲਣਾ ਮੈਂ ਹੈ ਨਾ ਸ਼ੁਰੂ ਕੀਤਾ ਤਾਂ ਉਦੋਂ ਇਹ ਸੀਗਾ ਕਿ ਇਹ ਕਿੱਦਾਂ ਹੋ ਗਿਆ।
ਹੂੰ।